ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਛੋਟੇ ਕੰਨ ਆ ਤੇ ਵਧੀਆ ਬਰੀਡ ਦੇ ਵਿੱਚ ਆ ਪੂਰੀ, ਤੇ ਆਰਡਰ ਬਹੁਤ ਚੰਗਾ ਇਹਨੇ ਤਿਆਰ ਕਰਨਾ ਗਾ। ਤੇ ਤਿਆਰੀ ਤੁਸੀਂ ਹੁਣ ਵੀ ਦੇਖ ਸਕਦੇ ਹੋ ਕਿਉਂਕਿ ਦਿਨ ਕਾਫੀ ਪਏ ਆ। ਤੇ ਥਾਂ ਤੋਂ ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਜੰਡਾਂ ਵਾਲਾ, ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਬਠਿੰਡਾ ਪੈ ਜਾਂਦਾ ਗਾ। ਸਾਹਮਣੇ ਜਿਹੜੀ ਤੁਸੀਂ ਵਹਿੜ ਦੇਖ ਰਹੇ ਹੋ ਇਹ ਵਿਕਾਊ ਹੈਗੀ।
ਖੜ ਜਾ, ਦੰਦੀ ਵੇ ਤੇ ਬੰਨ
ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਚੰਗੇ ਸੀਮਨ ਦੀ ਆਪ ਆ ਤੇ ਜਿਹੜਾ ਅੱਗੇ ਸੀਮਨ ਲੱਗਿਆ ਤੇ ਉਹ ਵੀ ਚੰਗਾ ਹੀ ਲੱਗਿਆ ਗਾ। ਤੇ ਬਾਕੀ ਘਰੇਲੂ ਪਰਿਵਾਰ ਆ, ਜਿਵੇਂ ਆਮ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਹੈਗੇ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਤੇ ਇੱਧਰਲੇ ਪਾਸੇ ਤੁਹਾਨੂੰ ਆਪਾਂ ਪਸ਼ੂ ਦਿਖਾ ਦਿੰਨੇ ਹੈਗੇ। ਕੁਛ ਪਸ਼ੂ ਇੱਧਰਲੇ ਪਾਸੇ ਇੰਨੇ ਕੁ ਪਸ਼ੂ ਰੱਖੇ ਵੇ ਹੈਗੇ ਲੋੜ ਵਾਸਤੇ, ਤੇ ਬਾਕੀ ਤਸੱਲੀ ਤੁਸੀਂ ਕਰਨੀ ਆ ਤੇ ਆਪਾਂ ਬਾਈ ਤੋਂ ਸਾਰੀ ਡਿਟੇਲ ਲੈ ਕੇ ਦੇਵਾਂਗੇ। ਮੁੱਲ ਵੀਡੀਓ ਦੇ ਵਿੱਚ ਹੀ ਹੋਊਗਾ ਤੇ ਬਾਕੀ ਤੁਹਾਨੂੰ ਆਪਾਂ ਸਾਰੀ ਤਸੱਲੀ ਕਰਾਵਾਂਗੇ। ਤੇ ਜਿਹਨੂੰ ਪਸੰਦ ਆਉਂਦੀ ਆ ਤੇ ਤੁਸੀਂ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਗਾ। ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੇ ਤੁਸੀਂ ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਤੇ ਤੁਸੀਂ ਵਹਿੜ ਨੂੰ ਖਰੀਦ ਸਕਦੇ ਹੋ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਸਾਰੀ ਤੇ ਤੋਰ ਕੇ ਦਿਖਾਉਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਐਡਰੈਸ ਦੱਸ ਦਿਓ ਇੱਕ ਵਾਰੀ।
ਜੰਡਾਂ ਵਾਲਾ ਪਿੰਡ ਆ ਬਾਈ, ਤਹਿਸੀਲ ਗੋਨਿਆਣਾ ਮੰਡੀ ਆ ਤੇ ਜ਼ਿਲ੍ਹਾ ਬਠਿੰਡਾ।
ਠੀਕ ਆ। ਤੇ ਜ਼ਿਲ੍ਹਾ ਬਠਿੰਡਾ ਪੈ ਜਾਂਦਾ।
ਹਾਂਜੀ
ਠੀਕ ਆ। ਤੇ ਜਿਹੜੀ ਇਹ ਆਪਾਂ ਬਾਈ ਵਹਿੜ ਵੇਚਣ ਲੱਗੇ ਆਂਗੇ ਤੇ ਇਹਦੀ ਕੀ ਡਿਟੇਲ ਹੈਗੀ, ਕਿਹੜਾ ਸੂਆ ਇਹ?
ਹਾਂ। ਇਹ ਪਹਿਲਣ ਵੈੜ ਆ ਬਾਈ, ਖੀਰੀ ਆ, ਮੂੰਹੋਂ ਖੀਰੀ ਆ, ਸੂਆ ਪਹਿਲਣ ਆ ਤੇ ਹਜੇ ਲੈ ਪੰਦਰਾਂ ਤੋਂ ਅਠਾਰਾਂ ਦਿਨ, ਇੱਕ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਮੂੰਹੋਂ ਖੀਰੀ ਆ, ਸੂਆ ਪਹਿਲਾਂ ਹੀ ਆ। ਠੀਕ ਆ। ਪੰ ਇੱਕ ਤਰੀਕ ਨੂੰ ਦਿਨ ਪੂਰੇ ਆ।
ਹਾਂ,
ਠੀਕ ਆ, ਫਿਰ ਤਾਂ ਇਹ ਜਾਣੀ ਕਾਫੀ ਦਿਨਾਂ ਦੀ ਕੱਚੀ ਆ ਹਨਾ।
ਅੱਛੀ ਆ ਵੈੜ ਤੇ ਉਹ ਸੀਲ ਠੰਡੀ ਪੂਰੀ ਆ, ਕੋਈ ਇਹੋ ਜਿਹੀ ਗੱਲ ਨਹੀਂ, ਲੱਤ ਤੱਕ ਲਾਊਗੀ।
ਠੀਕ ਆ, ਠੀਕ ਆ। ਤੇ ਹੈ ਘਰ ਦੀ ਆਪਣੀ ਬਾਈ ਇਹ?
ਘਰ ਦੀ ਪਾਲੀ ਹੋਈ ਆ ਬਈ, ਆਪ ਵੀ ਚੰਗੇ ਸੀਮਨ ਦੀ ਆ, ਗਾਂ ਲੱਗਿਆ ਵੀ ਚੰਗਾ ਹੀ ਹੋਇਆ ਸੀ।
ਠੀਕ ਆ। ਸੀਮਨ ਕਿਹੜੇ ਦੀ ਆ, ਕੁਛ ਪਤਾ?
ਇਹ ਆਪ ਏ ਬੀ ਐਸ ਦੇ ਸੀਮਨ ਦੀ ਆ, ਗਾਂ ਸੈਗ ਦਾ ਲੱਗਿਆ ਹੋਇਆ।
ਗਾਂ ਸਹਿਗ ਦਾ ਲੱਗਿਆ ਵਾ, ਜਾਣੀ ਪ੍ਰੋਪਰ ਨਹੀਂ, ਜਾਣੀ ਨਾਂ ਨਹੀਂ ਪਤਾ ਹਨਾ।
ਹਾਂਜੀ, ਨਾ ਨਹੀਂ ਪਤਾ ਊਂ ਟੀਕਾ ਚੰਗਾ ਹੀ ਭਰਾਇਆ ਹੋਇਆ।
ਠੀਕ ਆ, ਵੀ ਤੂੰ ਚੰਗਿਆਂ ਦੀ ਗੱਭਣ ਹੈਗੀ।
ਹਾਂ,
ਠੀਕ ਆ। ਤੇ ਦਿਨ ਦੱਸਿਆ ਸੀਗਾ ਵੀ ਇੱਕ ਤਰੀਕ ਨੂੰ ਇਹਦੇ ਪੂਰੇ ਹੋਣੇ ਆ ਹਨਾ।
ਇੱਕ ਤਰੀਕ ਨੂੰ ਦਿਨ ਪੂਰੇ।
ਠੀਕ ਆ। ਤੇ ਰੇਟ ਆਪਾਂ ਕੀ ਰੱਖਿਆ ਬਾਈ ਇਹਦਾ?
ਰੇਟ ਬਾਈ ਇੱਕ ਲੱਖ ਤੀਹ ਹਜ਼ਾਰ ਰੁਪਏ।
ਇੱਕ ਲੱਖ ਤੀਹ ਹਜ਼ਾਰ ਇਹਦੀ ਡਿਮਾਂਡ ਆ ਗਈ।
ਹਾਂਜੀ, ਮੌਕੇ ਤੇ ਮਾਨਤਾਨ ਹੋ ਜਾਊਗਾ।
ਠੀਕ ਆ, ਬਾਕੀ ਮੌਕੇ ਤੇ ਮਾੜਾ ਮੋਟਾ ਹੋ ਜੂ ਹਨਾ। ਠੀਕ ਆ। ਤੇ ਇਹਦੀ ਮਾਂ ਦਾ ਰਿਕਾਰਡ ਕੁਛ ਪਤਾ ਬਾਈ ਕਿੰਨਾ ਕੁ ਸੀਗਾ?
ਮਾਂ ਬਾਈ ਪੱਚੀ ਕਿਲੋ ਦੁੱਧ ਵਾਲੀ ਸੀਗੀ।
ਠੀਕ ਆ, ਪੱਚੀ ਕਿੱਲੋ ਮਤਲਬ ਮਾਂ ਦਾ ਰਿਕਾਰਡ ਸੀਗਾ।
ਹਾਂ, ਪਹਿਲਾਂ ਪਿਛਲੇ ਸੂਏ ਸੇਲ ਕਰਤੀ ਵੀ ਵਾਧੂ ਪਸ਼ੂ ਜ਼ਿਆਦੇ ਹੋ ਗਏ ਸੀਗੇ, ਬੰਨਣ ਨੂੰ ਥਾਂ ਹੈ ਨਹੀਂ ਸੀ, ਤਾਂ ਕਰਕੇ ਸੇਲ ਕਰ।
ਅੱਛਾ, ਤਾਂ ਕਰਕੇ ਸੇਲ ਕਰਤੀ। ਠੀਕ ਹੈ। ਤੇ ਹੈ ਆਪਣੇ ਜਾਣੀ ਘਰ ਦੇ ਹੀ ਆ ਨਾ ਜਾਨਵਰ?
ਹਾਂ, ਸਾਰੇ ਘਰ ਦੇ ਹੀ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ, ਘਰੇ ਸ਼ੌਂਕ ਨੂੰ ਰੱਖੇ ਹੋਏ ਆ।
ਠੀਕ ਹੈ, ਠੀਕ ਹੈ। ਤੇ ਇਹ ਵੀ ਮਤਲਬ ਫਿਰ ਘਰੇ ਹੀ ਮਤਲਬ ਜੰਮੀ ਪਲੀ ਹੈਗੀ।
ਹਾਂ, ਘਰੇ ਪਾਲੀ ਆ, ਸ਼ੌਂਕ ਨਾਲ ਪਾਲੀ ਆ ਜੀ।
ਠੀਕ ਹੈ,
ਹੁਣ ਦਿਲ ਰਹੀ ਆ ਜੀ, ਰਾਜੀ ਬਲੀ ਬਹੁਤ ਆ ਗਈ।
ਠੀਕ ਹੈ।
ਹਾਂਜੀ,
ਤੇ ਇੱਕ ਵਾਰੀ ਖੋਲ ਕੇ ਬਾਈ ਗੇੜਾ ਦਵਾ ਦੇ।
ਵਾਹ।
ਲਓ ਵੀ ਦੋਸਤੋ, ਡਿਟੇਲ ਆਪਾਂ ਤੁਹਾਨੂੰ ਲਈ ਦਿੱਤੀ ਹੈ ਸਾਰੀ, ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਦੰਦੋਂ ਹਜੇ ਖੀਰ ਹੋਈ ਹੈਗੀ ਤੇ ਕੱਦ ਵੀ ਠੀਕ ਆ, ਫੇਸ ਕੁਆਲਿਟੀ ਦੇਖ ਸਕਦੇ ਹੋ, ਚੰਗੇ ਸੀਮਨ ਦੀ, ਅੱਗੇ ਵੀ ਚੰਗਾ ਲੱਗਿਆ ਵਾ ਤੇ ਗੱਲ ਕਰ ਰਿਕਾਰਡ ਨਹੀਂ ਮਤਲਬ ਪ੍ਰੋਪਰ ਰੱਖਿਆ ਗਿਆ। ਤੇ ਬਾਕੀ ਤੁਸੀਂ ਆਰਡਰ ਕੁਆਲਿਟੀ ਦੇਖ ਸਕਦੇ ਹੋ, ਬਹੁਤ ਵਧੀਆ ਬਣਾਉਂਦੀ ਆਉਂਦੀ ਹੈਗੀ।
ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਛੋਟੇ ਕੰਨ ਆ ਤੇ ਵਧੀਆ ਬਰੀਡ ਦੇ ਵਿੱਚ ਆ ਪੂਰੀ। ਤੇ ਆਰਡਰ ਬਹੁਤ ਚੰਗਾ ਇਹਨੇ ਤਿਆਰ ਕਰਨਾ ਗਾ ਤੇ ਤਿਆਰੀ ਤੁਸੀਂ ਹੁਣ ਵੀ ਦੇਖ ਸਕਦੇ ਹੋ, ਕਿਉਂਕਿ ਦਿਨ ਕਾਫੀ ਪਏ ਆ। ਤੇ ਥਣ ਵੀ ਬਹੁਤ ਵਧੀਆ, ਉਮੀਦ ਆ ਵੀ ਕੱਢੂਗੀ। ਤੇ ਇੱਕੋ ਜਿਹੇ ਥਣ ਆਗੇ ਪੂਰੇ ਤੇ ਬੰਦ ਹਵਾਨੇ ਦੇ ਵਿੱਚ ਆ ਗਈ ਤੇ ਪ੍ਰਿੰਟ ਪੂਰਾ ਸੋਹਣਾ ਗਾ। ਤੇ ਤੁਸੀਂ ਆਪਦੀ ਤਸੱਲੀ ਕਰਕੇ ਇੱਥੇ ਆ ਕੇ, ਤੇ ਚਮਕ ਵੀ ਪੂਰੀ ਹੈਗੀ ਵਹਿੜ ਦੇ ਵਿੱਚ ਤੇ ਸਾਂਭੀ ਬਲੀ ਵੀ ਚੰਗੀ ਹੈਗੀ। ਤੇ ਤਿਆਰੀ ਦਾ ਹੁਣੀ ਪਤਾ ਲੱਗਦਾ ਵੀ ਤਿਆਰੀ ਬਹੁਤ ਆ ਗਈ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਤੇ ਖਰੀਦ ਸਕਦੇ ਹੋ ਵਹਿੜ ਨੂੰ।
ਨਾ ਬੋਲ ਬਈ, ਦੱਸ ਦਿੰਦਾ। ਕਿੰਨਾ
ਕਿ ਤੁਹਾਨੂੰ ਨੇੜਿਓਂ ਇੱਕ ਵਾਰੀ ਦਿਖਾ ਦਿੰਨੇ ਆ ਆਪਾਂ। ਤੇ ਦੇਖ ਸਕਦੇ ਹੋ ਤੁਸੀਂ, ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਬਣਾਊਗੀ ਇਹ।
ਨੰਬਰ ਵੀ ਬੋਲ ਦੀ।
ਆਰਡਰ ਦੇਖ ਸਕਦੇ ਹੋ ਤੁਸੀਂ, ਮੂਹਰ ਨੂੰ ਵੀ ਚੰਗਾ ਕੱਢੂਗੀ। ਬਾਕੀ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ। ਤੇ ਬੈਕ ਸਾਈਡ ਤੋਂ ਤੁਸੀਂ ਦੁਬਾਰੇ ਦੇਖ ਸਕਦੇ ਹੋ। ਤੇ ਬਾਕੀ ਪਿੱਠ ਪੁੜੇ ਦੀ ਵੀ ਦੇਖ ਸਕਦੇ ਹੋ, ਚੰਗੀ ਆ ਪੂਰੀ। ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਵੀਡੀਓ 'ਚ ਐਂਡ ਤਾਈਂ ਜੁੜਨ ਲਈ ਸਾਰਿਆਂ ਦਾ ਧੰਨਵਾਦ ਆ ਜੀ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।